ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਪਝੱਤਰ ਤੋਂ ਲੈ ਕੇ ਤਿੰਨ ਸੌ ਛਿਹੱਤਰ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜਦੇ ਹਾਂ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਹਰ ਸੇਵਾ ਮਹਿ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਹਾਈ, ਦੁਖ ਸੁਖ ਸਿਮਰੀ ਤਹ ਮੌਜੂਦ। ਜਮ ਬਪਰਾ ਮੋਕੋ ਕਹਾ ਡਰਾਈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਉਸ ਪਰਮਾਤਮਾ ਦੀ ਸੇਵਾ ਭਗਤੀ ਕਰਨ ਦੇ ਵਿੱਚ ਬਹੁਤ ਵੱਡੇ ਖਜ਼ਾਨੇ ਲੁਕੇ ਨੇ। ਉਸ ਪਰਮਾਤਮਾ ਦੀ ਸੇਵਾ ਭਗਤੀ ਕੀ ਹੈ? ਉਸ ਪਰਮਾਤਮਾ ਦਾ ਨਾਮ ਆਪਣੇ ਮੁਖ ਤੋਂ ਜਪਣਾ, ਅੰਮ੍ਰਿਤ ਰੂਪੀ ਨਾਮ। ਕਹਿੰਦੇ ਪਰਮਾਤਮਾ ਦਾ ਨਾਮ, ਪਰਮਾਤਮਾ ਸਦਾ ਦਾ ਮੇਰੇ ਸਾਥੀ ਹੈ। ਦੁੱਖ ਹੋਵੇ, ਸੁੱਖ ਹੋਵੇ, ਜਿੱਥੇ ਵੀ ਮੈਂ ਪਰਮਾਤਮਾ ਨੂੰ ਯਾਦ ਕਰਾਂ, ਪਰਮਾਤਮਾ ਉੱਥੇ ਹੀ ਹਾਜ਼ਰ ਹੈ। ਫਿਰ ਕਹਿੰਦੇ ਜਿਹੜਾ ਜਮ ਆ, ਉਹ ਮੈਨੂੰ, ਮੌਤ ਮੈਨੂੰ ਕਹਿੰਦੇ ਕਿਵੇਂ ਡਰਾ ਸਕਦੀ ਹੈ। ਹਰ ਮੇਰੀ ਓਟ ਮੈਂ ਹਰ ਕਾ ਤਾਣ, ਹਰ ਮੇਰਾ ਸਖਾ ਮਨ ਮਾਹੇ ਦੀਵਾਨ। ਕਹਿੰਦੇ ਉਹ ਪਰਮਾਤਮਾ ਹੀ ਮੇਰਾ ਰਾਖਾ ਹੈ, ਉਸ ਪਰਮਾਤਮਾ ਦਾ ਹੀ ਮੈਨੂੰ ਆਸਰਾ ਹੈ। ਮੇਰੇ ਮਨ ਦੇ ਵਿੱਚ ਹਮੇਸ਼ਾ ਹੀ ਪਰਮਾਤਮਾ ਤੇ ਭਰੋਸਾ ਹੈ। ਉਹੀ ਮੇਰਾ ਸਾਥੀ ਹੈ ਸਦਾ ਦੇ ਰਹਿਣ ਵਾਲਾ। ਹਰ ਮੇਰੀ ਪੂੰਜੀ ਮੇਰਾ ਹਰ ਵੇਸਾਹਾ, ਗੁਰਮੁਖ ਧਨ ਖੱਟੀ ਹਰ ਮੇਰਾ ਸਾਹਾ। ਕਹਿੰਦੇ ਉਹ ਪਰਮਾਤਮਾ ਦਾ ਨਾਮ ਹੀ ਮੇਰੀ ਰਾਸ ਪੂੰਜੀ ਆ, ਪਰਮਾਤਮਾ ਹੀ ਮੇਰੇ ਵਪਾਰ ਲਈ ਸਾਖ ਹੈ। ਗੁਰੂ ਦੇ ਸਨਮੁਖ ਰਿਹਾਂ ਪਰਮਾਤਮਾ ਦਾ ਨਾਮ ਧਨ ਖੱਟਿਆ ਜਾਂਦਾ ਹੈ, ਪਰਮਾਤਮਾ ਹੀ ਮੇਰਾ ਸ਼ਾਹੂਕਾਰ ਹੈ। ਗੁਰ ਕਿਰਪਾ ਤੇ ਇਹ ਮਤ ਆਵੈ, ਜਨ ਨਾਨਕ ਹਰ ਕੈ ਅੰਕ ਸਮਾਵੈ। ਕਹਿੰਦੇ ਗੁਰੂ ਦੀ ਕਿਰਪਾ ਨਾਲ ਹੀ ਜੀਵ ਨੂੰ ਇਸ ਤਰ੍ਹਾਂ ਦੀ ਬੁੱਧੀ ਮਿਲਦੀ ਹੈ, ਜਿਹੜੀ ਬੁੱਧੀ ਦੇ ਨਾਲ ਜੀਵਤ ਨੂੰ ਪ੍ਰੇਰਨਾ ਮਿਲਦੀ ਹੈ ਪਰਮਾਤਮਾ ਦਾ ਨਾਮ ਜਪਣ ਦੀ। ਇਸ ਤਰ੍ਹਾਂ ਕਹਿੰਦੇ ਜਿਹੜੇ ਜੀਵ ਫਿਰ ਉਹਦਾ ਨਾਮ ਜਪਦੇ ਨੇ, ਨਾਨਕ ਜੀ ਕਹਿੰਦੇ ਫਿਰ ਉਹ ਪਰਮਾਤਮਾ ਦੀ ਚਰਨਾਂ ਦੇ ਵਿੱਚ ਜੁੜੇ ਰਹਿੰਦੇ ਨੇ।
ਆਸਾ ਮਹੱਲਾ ਪੰਜਵਾਂ। ਪ੍ਰਭ ਹੋਏ ਕਿਰਪਾਲ ਤਾਂ ਇਹ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ ਰਹਾਉ। ਕਹਿੰਦੇ ਜਦੋਂ ਪਰਮਾਤਮਾ ਕਿਰਪਾਲ ਹੁੰਦਾ ਜੀਵ ਤੇ, ਤਾਂ ਉਹਦਾ ਮਨ ਸਤਿਗੁਰ ਦੇ ਚਰਨਾਂ 'ਚ ਜੋੜਦਾ। ਫਿਰ ਸਤਿਗੁਰ ਦੀ ਦੱਸੀ ਹੋਈ ਜਿਹੜੀ ਸੇਵਾ ਭਗਤੀ ਪਰਮਾਤਮਾ ਦੀ ਕਰਨੀ ਆ, ਉਹ ਕਰਕੇ ਫਿਰ ਜੀਵ ਸਾਰੇ ਫਲ ਪ੍ਰਾਪਤ ਕਰ ਲੈਂਦਾ। ਕਹਿੰਦੇ ਮੇਰਾ ਸਤਿਗੁਰ ਸਾਡੀਆਂ ਇੱਛਾ ਪੂਰੀਆਂ ਕਰਨ ਵਾਲਾ, ਸਾਨੂੰ ਹਰੀ ਦੇ ਨਾਮ ਦਾ ਦਾਨ ਦੇਣ ਵਾਲਾ, ਹਰੀ ਦੇ ਨਾਮ ਦੇ ਨਾਲ, ਹਰੀ ਦੀ ਸੇਵਾ ਭਗਤੀ ਦੇ ਨਾਲ ਗੁਰੂ ਦੇ ਖਜ਼ਾਨੇ ਹਮੇਸ਼ਾ ਹੀ ਭਰਪੂਰ ਨੇ। ਫਿਰ ਕਹਿੰਦੇ ਮੇਰੇ ਮਨ ਨੂੰ ਕਿਸ ਗੱਲ ਦਾ ਤੌਖਲਾ ਹੋ ਸਕਦਾ, ਮੇਰੇ ਮਨ ਨੂੰ ਕਿਸ ਗੱਲ ਦੀ ਘਬਰਾਹਟ ਹੋ ਸਕਦੀ ਆ, ਜਦੋਂ ਮੇਰਾ ਸਤਿਗੁਰ ਪੂਰਾ, ਮੇਰੇ ਸਤਿਗੁਰ ਤੇ ਮੈਨੂੰ ਭਰੋਸਾ ਕਿ ਮੇਰਾ ਪਰਮਾਤਮਾ ਦੇ ਨਾਲ, ਮੇਰਾ ਹਰੀ ਦੇ ਨਾਲ ਇਹ ਮੇਰਾ ਸਤਿਗੁਰ ਮੇਲ ਕਰਾ ਦੇਗਾ। ਵਾਹਿਗੁਰੂ ਜੀ, ਵਾਹਿਗੁਰੂ। ਚਰਨ ਕਮਲ ਰਿਦ ਅੰਤਰ ਧਾਰੇ, ਪ੍ਰਗਟੀ ਜੋਤ ਮਿਲੇ RAM ਪਿਆਰੇ। ਜਿਸ ਸੇਵਕ ਨੇ ਕਹਿੰਦੇ ਗੁਰੂ ਦੇ ਚਰਨ ਕਮਲਾਂ ਦੇ ਨਾਲ ਪ੍ਰੇਮ ਲਾ ਲਿਆ, ਉਹਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੋ ਜਾਂਦੀ ਆ। ਪੰਚ ਸਖੀ ਮਿਲ ਮੰਗਲ ਗਾਇਆ, ਅਨਹਦ ਬਾਣੀ ਨਾਦ ਵਜਾਇਆ। ਫਿਰ ਉਸ ਜੀਵ ਦੇ ਜਿਹੜੇ ਗਿਆਨ ਇੰਦਰੇ ਨੇ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ। ਉਹ ਪਰਮਾਤਮਾ ਦੀ ਸਿਫਤ ਸਲਾਹ ਦਾ ਲਗਾਤਾਰ ਵਾਜਾ ਇਕਸਾਰ ਭਗਤੀ ਦਾ ਉਸ ਜੀਵ ਦੇ ਅੰਦਰ ਵਜਾਉਂਦੇ ਨੇ। ਗੁਰੂ ਨਾਨਕ ਤੁਠਾ ਮਿਲਿਆ ਹਰ ਰਾਏ, ਸੁਖ ਰੈਣ ਵਿਹਾਣੀ ਸਹਿਜ ਸੁਪਾਏ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਗੁਰੂ ਜੀਵ ਤੇ ਤਰੁੱਠ ਜਾਂਦਾ, ਫਿਰ ਪਰਮਾਤਮਾ ਦੇ ਨਾਲ ਮੇਲ ਕਰਾ ਦਿੰਦਾ। ਫਿਰ ਉਸ ਜੀਵ ਦੀ ਇਹ ਜੀਵਨ ਰੂਪੀ ਜਿਹੜੀ ਰਾਤ ਆ, ਬੜੀ ਸਹਿਜਤਾ ਦੇ ਵਿੱਚ, ਆਤਮਿਕ ਅਡੋਲਤਾ ਦੇ ਵਿੱਚ ਬੀਤਦੀ ਆ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਹਰ ਪ੍ਰਗਟੀ ਆਇਆ, ਮਿਲ ਸਤਿਗੁਰ ਧਨ ਪੂਰਾ ਪਾਇਆ। ਐਸਾ ਹਰ ਧਨ ਸਾਂਚੀਐ ਪਾਈ, ਪਾਹੇ ਨਾ ਜਾਲੈ ਜਲ ਨਹੀਂ ਡੂਬੈ। ਸੰਗ ਛੋਡ ਕਰ ਕਤਹੂੰ ਨਾ ਜਾਈ ਰਹਾਉ।
ਕਹਿੰਦੇ ਜਦੋਂ ਪਰਮਾਤਮਾ ਨੇ ਕਹਿੰਦੇ ਕਿਰਪਾ ਕੀਤੀ ਤਾਂ ਜੀਵ ਨੇ ਸਤਿਗੁਰ ਨੂੰ ਮਿਲ ਕੇ ਉਹਦਾ ਨਾਮ ਧਨ ਇਕੱਠਾ ਕੀਤਾ ਤੇ ਉਹਦੇ ਅੰਦਰ ਪਰਮਾਤਮਾ ਪ੍ਰਗਟ ਹੋ ਗਿਆ। ਕਹਿੰਦੇ ਭਾਈ ਆਪਾਂ ਹਰੀ ਦੇ ਨਾਮ ਰੂਪੀ ਇਸ ਧਨ ਨੂੰ ਇਕੱਠਾ ਕਰੀਏ। ਇਹ ਧਨ ਨੂੰ ਨਾ ਤਾਂ ਅੱਗ ਸਾੜ ਸਕਦੀ ਆ, ਨਾ ਇਹ ਪਾਣੀ 'ਚ ਡੁੱਬ ਸਕਦਾ, ਨਾ ਇਹ ਧਨ ਕਦੇ ਸਾਥ ਛੱਡ ਕੇ ਕਿਤੇ ਜਾਂਦਾ। ਦੂਜਾ ਧਨ ਤਾਂ ਜਦੋਂ ਜੀਵ ਦੀ ਅੱਖ ਬੰਦ ਹੋਈ, ਅੰਤ ਦਾ ਟਾਈਮ ਹੋਇਆ ਜਾਣ ਦਾ, ਤਾਂ ਉਦੋਂ ਹੀ ਧਨ ਉਹਦੇ ਹੱਥੋਂ ਖਿਸਕ ਜਾਂਦਾ, ਉਹਦਾ ਰਹਿੰਦਾ ਨਹੀਂ ਗਾ। ਅਤੇ ਇਹ ਧਨ ਸਦਾ ਦਾ ਸਹਾਈ ਆ। ਫਿਰ ਕਿਹੜਾ ਸੌਦਾ ਚੰਗਾ ਹੋਇਆ, ਜਿਹੜਾ ਸਦਾ ਦਾ ਸਹਾਈ ਆ ਕਿ ਜਿਹੜਾ ਹੱਥੋਂ ਖਿਸਕ ਜਾਣਾ? ਵਾਹਿਗੁਰੂ ਜੀ, ਵਾਹਿਗੁਰੂ। ਤੋਟ ਨਾ ਆਵੈ ਨਿਖੁੱਟ ਨਾ ਜਾਏ, ਖਾਏ ਖਰਚ ਮਨ ਰਿਹਾ ਅਘਾਏ। ਕਹਿੰਦੇ ਇਹ ਪਰਮਾਤਮਾ ਦਾ ਜਿਹੜਾ ਨਾਮ ਧਨ ਆ, ਇਹ ਕਦੇ ਖਤਮ ਨਹੀਂ ਹੁੰਦਾ ਹੈਗਾ। ਕਹਿੰਦੇ ਜੀਵ ਇਹਨੂੰ ਆਪ ਵਰਤੇ, ਦੂਜਿਆਂ ਨਾਲ ਵੰਡੇ, ਇਹ ਕਦੇ ਨਹੀਂ ਖਤਮ ਹੁੰਦਾ ਹੈਗੇ। ਕਹਿੰਦੇ ਇਹ ਧਨ ਨੂੰ ਵਰਤਿਆਂ ਜੀਵ ਦਾ ਕਹਿੰਦੇ ਜਿਹੜਾ ਮਨ ਹੈਗਾ ਉਹ ਤ੍ਰਿਪਤ ਹੋਇਆ ਰਹਿੰਦਾ, ਉਹਨੂੰ ਫਿਰ ਹੋਰ ਕਿਸੇ ਧਨ ਦੀ ਆਸ ਨਹੀਂ ਰਹਿੰਦੀ ਹੈਗੀ, ਇੱਛਾ ਨਹੀਂ ਰਹਿੰਦੀ ਹੈਗੀ। ਸੋ ਸੱਚ ਸਾਹਾ ਜਿਸ ਘਰ ਹਰ ਧਨ ਸੰਚਾਣਾ, ਇਸ ਧਨ ਤੇ ਸਭ ਜਗ ਵਰਸਾਣਾ। ਕਹਿੰਦੇ ਸੱਚਾ ਸ਼ਾਹ ਉਹੀ ਆ ਜਿਹਨੇ ਇਹ ਪਰਮਾਤਮਾ ਦਾ ਨਾਮ ਧਨ ਜਮ੍ਹਾਂ ਕਰ ਲਿਆ। ਫਿਰ ਕਹਿੰਦੇ ਜਿਹੜਾ ਇਹ ਨਾਮ ਧਨ ਉਹ ਜਮ੍ਹਾਂ ਕਰਦਾ, ਇਹਦੇ ਤੋਂ ਜਗਤ ਵੀ ਲਾਭ ਉਠਾਉਂਦਾ। ਇਕੱਲਾ ਉਹੀ ਨਹੀਂ ਲਾਭ ਲੈਂਦਾ, ਉਹਦੇ ਇਕੱਠੇ ਧਨ ਤੋਂ ਬਾਕੀ ਜੀਵ ਵੀ ਲਾਭ ਉਠਾਉਂਦੇ ਨੇ ਉਹਦੀ ਸੰਗਤ ਕਰਕੇ। ਤਿਨ ਹਰ ਧਨ ਪਾਇਆ ਜਿਸ ਪੁਰਬ ਲਿਖੇ ਕਾ ਲਹਿਣਾ, ਜਨ ਨਾਨਕ ਅੰਤ ਵਾਰ ਨਾਮ ਗਹਿਣਾ। ਕਹਿੰਦੇ ਭਾਈ ਜੀਵ ਦੇ ਵੀ ਕੀ ਵਸ, ਇਹ ਧਨ ਉਹੀ ਇਕੱਠਾ ਕਰ ਸਕਦਾ ਜਿਹਦੇ ਪੂਰਬਲੇ ਸੰਸਕਾਰ ਨੇ, ਜਿਹਦੀ ਇਹ ਪਰਾਲਬਧ ਲਿਖੀ ਆ ਕਿ ਵੀ ਇਹ ਧਨ ਇਕੱਠਾ ਕਰੇਗਾ ਇਸ ਜਨਮ ਦੇ ਵਿੱਚ। ਨਾਨਕ ਜੀ ਕਹਿੰਦੇ ਨੇ ਜਿਹੜਾ ਇਹ ਧਨ ਆ, ਇਹ ਜੀਵ ਦਾ ਗਹਿਣਾ ਬਣ ਜਾਂਦਾ। ਜਦੋਂ ਅੰਤ ਦਾ ਆਉਂਦਾ ਜੀਵ ਦਾ, ਇਹ ਜੀਵ ਦਾ ਨਾਲ ਗਹਿਣਾ ਬਣ ਜਾਂਦਾ। ਆਸਾ ਮਹੱਲਾ ਪੰਜਵਾਂ। ਜੈਸੇ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾੜ ਪੁਰਾਨੀ। ਜੋ ਜਨਮੈ ਸੋ ਜਾਣੋ ਮੂਆ, ਗੋਬਿੰਦ ਭਗਤ ਅਸਥਰ ਹੈ ਥੀਆ। ਰਹਾਉ।
ਕਹਿੰਦੇ ਜਿਵੇਂ ਕਿਸਾਨ ਖੇਤੀ ਕਰਦਾ ਹੈ, ਫਿਰ ਉਹਦੀ ਆਪਣੀ ਖੇਤੀ ਹੁੰਦੀ ਆ, ਜਦੋਂ ਉਹਦਾ ਦਿਲ ਕਰੇ ਕੱਚੀ ਵੱਢਣੀ ਆ, ਪੱਕੀ ਵੱਢਣੀ ਆ, ਵੱਢ ਲੈਂਦਾ। ਇਸ ਤਰ੍ਹਾਂ ਹੀ ਕਹਿੰਦੇ ਜੇ ਜੀਵ ਆ, ਇਹ ਪਰਮਾਤਮਾ ਦੀ ਮਤਲਬ ਖੇਤੀ ਆ। ਜਦੋਂ ਪਰਮਾਤਮਾ ਦਾ ਜੀ ਕਰੇਗਾ ਕਿਸੇ ਨੂੰ ਬੁਢਾਪੇ 'ਚ ਲੈ ਜੇ, ਕਿਸੇ ਨੂੰ ਕਹਿੰਦੇ ਜਵਾਨੀ 'ਚ ਲੈ ਜੇ, ਕਿਸੇ ਨੂੰ ਬਚਪਨ 'ਚ ਲੈ ਜੇ, ਇਹ ਤੇ ਉਹਦੀ ਖੇਤੀ ਆ। ਕਹਿੰਦੇ ਜਿਹੜਾ ਗੋਬਿੰਦ ਦਾ ਭਗਤ ਆ ਨਾ, ਜੋ ਉਹਦੀ ਭਗਤੀ ਕਰਦਾ, ਉਹ ਕਹਿੰਦੇ ਸਥਿਰ ਹੋ ਜਾਂਦਾ, ਉਹਨੂੰ ਫਿਰ ਕਹਿੰਦੇ ਮੌਤ ਦਾ ਕੋਈ ਡਰ ਨਹੀਂ ਰਹਿੰਦਾ ਹੈਗਾ। ਉਹ ਉਹਦੇ ਅੰਦਰ ਅਡੋਲਤਾ ਆ ਜਾਂਦੀ ਆ, ਉਹ ਅਡੋਲਤਾ ਦਾ ਜੀਵਨ ਬਿਤਾਉਂਦਾ। ਜਿਸ ਤਰ੍ਹਾਂ ਕਹਿੰਦੇ ਵੀ ਜਿਹੜਾ ਵੀ ਜੀਵ ਜਨਮ ਜਿਹਨੇ ਲਿਆ, ਉਹਦੀ ਮੌਤ ਤੇ ਹੋਣੀ ਹੋਣੀ ਆ, ਇਹ ਤੇ ਅਟਲ ਸੱਚਾਈ ਆ। ਪਰ ਭਗਤ ਲੋਕ ਮੌਤ ਤੋਂ ਡਰਦੇ ਨਹੀਂ ਗੇ। ਦਿਨ ਤੇ ਸਰ ਪਰ ਪੌਸੀ ਰਾਤ, ਰੈਣ ਗਈ ਫਿਰ ਹੋਏ ਪਰਭਾਤ। ਕਹਿੰਦੇ ਜਿੱਦਾਂ ਦਿਨ ਆਉਂਦਾ, ਫਿਰ ਇਸ ਤਰ੍ਹਾਂ ਰਾਤ ਵੀ ਜ਼ਰੂਰ ਹੁੰਦੀ ਆ, ਪੈਂਦੀ ਆ। ਫਿਰ ਜਦੋਂ ਰਾਤ ਚਲੀ ਜਾਂਦੀ ਆ, ਫਿਰ ਸਵੇਰ ਹੋ ਜਾਂਦੀ ਆ। ਇਸ ਤਰ੍ਹਾਂ ਹੀ ਕਹਿੰਦੇ ਸੰਸਾਰ ਵਿੱਚ ਜੀਵਾਂ ਦਾ ਜਨਮ ਮਰਨ ਤੇ ਚੱਲਦਾ ਰਹਿੰਦਾ ਹੈ। ਮਾਇਆ ਮੋਹੇ ਸੋਏ ਰਹੇ ਅਭਾਗੇ, ਗੁਰ ਪ੍ਰਸਾਦ ਕੋ ਵਿਰਲਾ ਜਾਗੇ। ਕਹਿੰਦੇ ਬਹੁਤੇ ਜੀਵ ਮਾਇਆ ਦੇ ਮੋਹ ਦੇ ਵਿੱਚ, ਮਾਇਆ ਦੇ ਮੋਹ ਦੀ ਨੀਂਦ ਵਿੱਚ ਸੁੱਤੇ ਰਹਿੰਦੇ ਨੇ। ਗੁਰੂ ਦੀ ਕਿਰਪਾ ਦੇ ਨਾਲ ਮਾਇਆ ਵੱਲੋਂ ਕੋਈ ਜੀਵ ਹੀ ਸੁਚੇਤ ਹੁੰਦਾ ਕਹਿੰਦੇ। ਕਹੋ ਨਾਨਕ ਗੁਣ ਗਾਈਐ ਨੀਤ, ਮੁਖ ਊਜਲ ਹੋਏ ਨਿਰਮਲ ਚੀਤ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਦੇ ਸਿਫਤ ਸਲਾਹ ਦੇ ਗੁਣ ਨਿਤ ਗਾਉਣੇ ਚਾਹੀਦੇ ਨੇ, ਉਹਦੀ ਸਿਫਤ ਸਲਾਹ ਕਰਨੀ ਚਾਹੀਦੀ ਆ, ਉਹਦਾ ਨਾਮ ਜਪਣਾ ਚਾਹੀਦਾ। ਇਸ ਤਰ੍ਹਾਂ ਦੇ ਜੀਵਨ ਦੇ ਵਿੱਚ ਫਿਰ ਜੀਵ ਦਾ ਮੁਖ ਉਜਲ ਰਹਿੰਦਾ ਹੈ ਤੇ ਉਹਦਾ ਨਿਰਮਲ ਮਨ ਬਣ ਜਾਂਦਾ, ਉਹਦਾ ਚਿੱਤ ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਆਸਾ ਮਹੱਲਾ ਪੰਜਵਾਂ। ਨੌ ਨਿਧ ਤੇਰੈ ਸਗਲ ਨਿਧਾਨ, ਇੱਛਾ ਪੂਰਕ ਰਖੈ ਨਿਦਾਨ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੇ ਨਾ ਦੁਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੇ ਨਾ ਦੁਖਾ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਘਰ ਕਹਿੰਦੇ ਨੌ ਨਿਧੀਆਂ, ਸਾਰੇ ਖਜ਼ਾਨੇ ਤੇਰੇ ਘਰ ਨੇ ਕਹਿੰਦੇ।
ਇੱਛਾ ਪੂਰਕ ਰੱਖੈ ਨਿਦਾਨ, ਕਹਿੰਦੇ ਫਿਰ ਜੀਵ ਦੀਆਂ ਇੱਛਾ ਵੀ ਤੂੰ ਪੂਰੀਆਂ ਕਰਨ ਵਾਲਾ। ਕਹਿੰਦੇ ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਮੇਰਾ ਪਿਆਰ ਤੇਰੇ ਨਾਲ ਪੈ ਗਿਆ ਤਾਂ ਫਿਰ ਮੈਨੂੰ ਕਿਸ ਚੀਜ਼ ਦੀ ਭੁੱਖ ਰਹਿ ਸਕਦੀ ਆ? ਜਦੋਂ ਤੂੰ ਮੇਰੇ ਮਨ ਵਿੱਚ ਵਸ ਗਿਆ ਤਾਂ ਮੈਨੂੰ ਕਿਸ ਚੀਜ਼ ਦਾ ਦੁੱਖ ਹੋ ਸਕਦਾ? ਮਤਲਬ ਜਦੋਂ ਪਰਮਾਤਮਾ ਨਾਲ ਪਿਆਰ ਪੈ ਗਿਆ, ਕਿਸੇ ਚੀਜ਼ ਦੀ ਭੁੱਖ ਨਹੀਂ ਰਹਿੰਦੀ, ਕੋਈ ਦੁੱਖ ਨਹੀਂ ਰਹਿੰਦਾ ਹੈਗਾ। ਵਾਹਿਗੁਰੂ ਜੀ, ਵਾਹਿਗੁਰੂ। ਜੋ ਤੂੰ ਕਰੈ ਸੋਈ ਪਰਵਾਣ, ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਜਿਸ ਜੀਵ ਦੇ ਨਾਲ ਕਹਿੰਦੇ ਵੀ ਫਿਰ ਪਰਮਾਤਮਾ ਦੇ ਨਾਲ ਪ੍ਰੇਮ ਪੈ ਜਾਂਦਾ, ਉਹਨੂੰ ਫਿਰ ਉਹਦੀ ਰਜ਼ਾ ਮਿੱਠੀ ਲੱਗਦੀ ਆ। ਜੋ ਵੀ ਪਰਮਾਤਮਾ ਕਰਦਾ, ਉਹ ਕਹਿੰਦਾ ਉਹਨੂੰ ਖਿੜ ਖਿੜੇ ਮੱਥੇ ਮੰਨਦਾ ਉਹ। ਉਹਦੇ ਲਈ ਪਰਮਾਤਮਾ ਦਾ ਜਿਹੜਾ ਹੁਕਮ ਹੈ ਸੱਚਾ ਹੁੰਦਾ, ਅਟਲ ਹੈ ਪਰਮਾਤਮਾ ਦਾ ਹੁਕਮ। ਜਾ ਤੁਧ ਭਾਵੈ ਤਾਂ ਹਰ ਗੁਣ ਗਾਓ, ਤੇਰੇ ਘਰ ਸਦਾ ਸਦਾ ਹੈ ਨਿਆਉ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੈਨੂੰ ਭਾ ਜਾਵੇ ਤਾਂ ਹੀ ਮੈਂ ਤੇਰੇ ਗੁਣ ਗਾ ਸਕਦਾ ਹਾਂ। ਤੇਰੇ ਘਰ ਕਹਿੰਦੇ ਸਦਾ ਹੀ ਨਿਆਂ ਹੈ, ਤੂੰ ਕਿਸੇ ਨਾਲ ਅਨਿਆਂ ਨਹੀਂ ਕਰਦਾ। ਸਾਚੇ ਸਾਹਿਬ ਅਲਖ ਅਪੇਵ, ਨਾਨਕ ਲਾਇਆ ਲਾਗਾ ਸੇਵ। ਕਹਿੰਦੇ ਸੱਚੇ ਪਰਮਾਤਮਾ ਜੀ, ਤੈਨੂੰ ਅਸੀਂ ਲੱਖ ਨਹੀਂ ਸਕਦੇ, ਤੇਰਾ ਭੇਦ ਨਹੀਂ ਪਾ ਸਕਦੇ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਤੂੰ ਆਪਣੀ ਸੇਵਾ ਭਗਤੀ ਦਿੱਤੀ ਆ, ਉਹੀ ਜੀਵ ਤੇਰੀ ਸੇਵਾ ਭਗਤੀ ਕਰ ਸਕਦਾ, ਤੇਰੀ ਸਿਫਤ ਸਲਾਹ ਕਰ ਸਕਦਾ। ਆਸਾ ਮਹੱਲਾ ਪੰਜਵਾਂ। ਨਿਕਟ ਜੀ ਕੈ ਸਦ ਹੀ ਸੰਗਾ, ਕੁਦਰਤ ਵਰਤੈ ਰੂਪ ਅਰ ਰੰਗਾ। ਕਹਿੰਦੇ ਪਰਮਾਤਮਾ ਸਾਡੇ ਸਦਾ ਹੀ ਅੰਗ ਸੰਗ ਵਰਤਦਾ ਹੈ। ਉਹ ਕਹਿੰਦੇ ਪਰਮਾਤਮਾ ਹੀ ਹੈ ਜੋ ਅਲੱਗ-ਅਲੱਗ ਤਰ੍ਹਾਂ ਦੇ ਰੂਪਾਂ ਰੰਗਾਂ ਦੇ ਵਿੱਚ ਵਰਤ ਰਿਹਾ ਹੈ ਜਗਤ ਵਿੱਚ। ਕਰੇ ਨਾ ਚੂਰੈ ਨਾ ਮਨ ਰੋਵਨ ਹਾਰਾ, ਅਵਿਨਾਸੀ ਅਵਗਤ ਅਗੋਚਰ, ਸਦਾ ਸਲਾਮਤ ਖਸਮ ਹਮਾਰਾ। ਰਹਾਓ। ਕਹਿੰਦੇ ਜਿਸ ਜੀਵ ਦੇ ਮਨ ਨੂੰ ਇਹ ਭਰੋਸਾ ਹੋ ਜਾਂਦਾ ਕਿ ਉਹ ਅਵਿਨਾਸ਼ੀ ਪਰਮਾਤਮਾ ਜੋ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜੋ ਅਦ੍ਰਿਸ਼ਟ ਹੈ, ਉਹ ਸਾਡੇ ਸਿਰ ਤੇ ਸਦਾ ਰਾਖਾ ਹੈ। ਉਹ ਜੀਵ ਕਹਿੰਦੇ ਕਦੇ ਨਹੀਂ ਕੱਢਦਾ, ਕਦੇ ਨਹੀਂ ਕਿਸੇ ਗੱਲ ਤੋਂ ਦੁਖੀ ਹੁੰਦਾ, ਕਦੇ ਨਹੀਂ ਉਹਦਾ ਮਨ ਝੂਰਦਾ। ਉਹਨੂੰ ਪਤਾ ਕਿ ਪਰਮਾਤਮਾ ਮੇਰੇ ਸਿਰ ਤੇ ਹਮੇਸ਼ਾ ਰਾਖਾ ਹੈ। ਤੇਰੇ ਦਾਸਰੇ ਕੋ ਕਿਸ ਕੀ ਕਾਣ, ਜਿਸ ਕੀ ਮੀਰਾ ਰਾਖੈ ਆਣ।
ਕਹਿੰਦੇ ਤੇਰਾ ਸੇਵਕ ਜਿਹਨੂੰ ਤੇਰੇ ਤੇ ਭਰੋਸਾ ਹੈ ਕਿ ਉਹ ਪਰਮਾਤਮਾ ਮੇਰੀ ਇੱਜ਼ਤ ਰੱਖਦਾ ਹੈ, ਮੇਰੀ ਰੱਖਿਆ ਕਰਦਾ ਹੈ, ਉਹਨੂੰ ਕਿਸੇ ਦੀ ਮੁਥਾਜੀ ਨਹੀਂ ਰਹਿੰਦੀ, ਉਹ ਤੇਰਾ ਹੀ ਆਸਰਾ ਤੱਕਦਾ ਹੈ। ਜੋ ਲੌਡਾ ਪ੍ਰਭ ਕੀਆ ਅਜਾਤ, ਤਿਸ ਲੌਡੇ ਕੋ ਕਿਸ ਕੀ ਤਾਤ। ਕਹਿੰਦੇ ਜਿਸ ਸੇਵਕ ਨੂੰ ਪਰਮਾਤਮਾ ਨੇ ਵਿਕਾਰਾਂ ਵੱਲੋਂ ਆਜ਼ਾਦ ਕਰਤਾ, ਮਾਇਆ ਤੋਂ ਆਜ਼ਾਦ ਕਰਤਾ, ਕਹਿੰਦੇ ਉਹਨੂੰ ਕਿਸੇ ਦੀ ਈਰਖਾ ਦਾ ਡਰ ਨਹੀਂ ਰਹਿੰਦਾ। ਉਹਨੂੰ ਪਤਾ ਹੁੰਦਾ ਕਿ ਮੇਰੇ ਨਾਲ ਕਿਸੇ ਨੇ ਈਰਖਾ ਨਹੀਂ ਕਰਨੀ। ਬੇਮੁਹਤਾਜਾ ਬੇਪਰਵਾਹ, ਨਾਨਕ ਦਾਸ ਕਹੋ ਗੁਰ ਵਾਹਾ। ਕਹਿੰਦੇ ਸਾਡਾ ਪਰਮਾਤਮਾ ਬੇਮੁਹਤਾਜ ਹੈ, ਉਹਨੂੰ ਕਿਸੇ ਦੀ ਮੁਹਸ਼ਿੰਦਗੀ ਨਹੀਂ, ਉਹ ਬੇਪਰਵਾਹ ਹੈ, ਉਹ ਆਪਣੇ ਸਾਰੇ ਫੈਸਲੇ ਆਪ ਕਰਦਾ ਹੈ, ਉਹਨੂੰ ਕਿਸੇ ਦੀ ਪਰਵਾਹ ਨਹੀਂ। ਫਿਰ ਨਾਨਕ ਜੀ ਕਹਿੰਦੇ ਨੇ, ਕਹਿੰਦੇ ਆਪਾਂ ਕਹਿੰਦੇ ਉਸ ਪਰਮੇਸ਼ਰ ਨੂੰ ਜੋ ਅਵਿਨਾਸ਼ੀ ਆ, ਅਵਗਤ ਆ, ਅਗੋਚਰ ਆ, ਬੇਮੁਹਤਾਜ ਆ, ਬੇਪਰਵਾਹ, ਕਹਿੰਦੇ ਉਹਦੀ ਉਹ ਫਿਰ ਵਾਹ ਵਾਹ ਕਰੀਏ। ਤਾਂ ਹੀ ਆਪਾਂ ਨੂੰ ਗੁਰਮੰਤਰ ਦਿੱਤਾ ਨਾ, ਵਾਹਿਗੁਰੂ ਵਾਹ ਵਾਹ, ਉਸੇ ਪਰਮੇਸ਼ਰ ਦੀ ਵਾਹ ਵਾਹ ਕਰੀਏ ਜਿਹਨੇ ਇੰਨੀਆਂ ਦਾਤਾਂ ਦਿੱਤੀਆਂ ਨੇ। ਆਸਾ ਮਹੱਲਾ ਪੰਜਵਾਂ। ਹਰ ਰਸ ਛੋੜ ਹੋਛੈ ਰਸ ਮਾਤਾ, ਘਰ ਮਹਿ ਵਸਤ ਬਾਹਰ ਉਠ ਜਾਤਾ। ਸੁਨੀ ਨਾ ਜਾਈ ਸੱਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗ ਗਾਥਾ। ਰਹਾਉ। ਕਹਿੰਦੇ ਪਰ ਜਿਹੜਾ ਜੀਵ ਆ, ਕਹਿੰਦੇ ਉਹ ਹਰੀ ਦੇ ਸ੍ਰੇਸ਼ਟ ਰਸ ਨੂੰ ਛੱਡ ਕੇ ਬਾਹਰਲੇ ਪਦਾਰਥਾਂ ਚੋਂ ਰਸ ਲੱਭਦਾ ਫਿਰਦਾ। ਅਸਲ ਵਸਤ ਉਹਦੇ ਅੰਦਰ ਆ ਪਰਮਾਤਮਾ ਦਾ ਨਾਮ ਰਸ, ਪਰ ਕਹਿੰਦੇ ਉਹ ਬਾਹਰਲੇ ਦੂਜੇ ਦੁਨਿਆਵੀ ਪਦਾਰਥਾਂ ਦੇ ਵਿੱਚ ਪਿੱਛੇ ਭੱਜਿਆ ਫਿਰਦਾ। ਪਰਮਾਤਮਾ ਦੇ ਨਾਮ ਦੀ ਕਥਾ, ਪਰਮਾਤਮਾ ਦੀ ਬਾਣੀ, ਪਰਮਾਤਮਾ ਦੀ ਸਿਫਤ ਸਲਾਹ ਜੀਵ ਸੁਣਨੀ ਨਹੀਂ ਚਾਹੁੰਦਾ। ਦੂਜੀਆਂ ਜਿਹੜੀਆਂ ਹੋਰ ਝੂਠੀਆਂ ਗੱਲਾਂ ਬਾਤਾਂ ਨੇ, ਕਹਿੰਦੇ ਉਹਨਾਂ ਦੇ ਰਾਹੀਂ ਹੋਰ ਅਲੱਗ-ਅਲੱਗ ਝਗੜਿਆਂ ਬਖੇੜਿਆਂ 'ਚ ਪੈ ਜਾਂਦਾ, ਪਰ ਪਰਮਾਤਮਾ ਦਾ ਨਾਮ ਨਹੀਂ ਸੁਣਨਾ ਚਾਹੁੰਦਾ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਆਪਾਂ ਵੀ ਦੇਖਦੇ ਹਾਂ ਨਾ ਕਿ ਜਦੋਂ ਵੀ ਆਪਾਂ ਹੁਣ ਕਥਾ ਵਗੈਰਾ ਜਾਂ ਸੁਣਦੇ ਹਾਂ ਹੈ ਨਾ, ਯੂਟਿਊਬ 'ਤੇ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਬਹੁਤ ਰਿਵਾਜ ਚੱਲਿਆ ਹੈਗਾ ਕਿ ਬਹੁਤ ਜ਼ਿਆਦਾ ਹੀ ਸਾਰੇ ਮਤਲਬ ਕਰ ਰਹੇ ਨੇ, ਕਥਾ ਆਪਣੀਆਂ ਪਾ ਰਹੇ ਨੇ, ਹੈ ਨਾ, ਬੜੀ ਦੌੜ ਲੱਗੀ ਹੋਈ ਆ। ਪਰ ਅਸਲ ਦੇ ਵਿੱਚ ਕੋਈ ਬਾਣੀ ਦੀ ਵਿੱਚੋਂ ਕੋਈ ਕਥਾ ਕਰਕੇ ਸੁਣਾਵੇ, ਬਾਣੀ ਦੀਆਂ ਤੁਕਾਂ ਦੇ ਅਰਥ ਕਰੇ, ਉਹਦੇ ਹਿਸਾਬ ਦੇ ਨਾਲ ਬਹੁਤ ਘੱਟ ਮਿਲਣਗੇ।
ਬਾਕੀ ਹੋਰ ਇਤਿਹਾਸਕ ਕਥਾਵਾਂ ਸੁਣਾਉਣਗੇ ਜਾਂ ਹੋਰ ਆਮ ਜ਼ਿੰਦਗੀ ਦੀਆਂ ਕਥਾ ਸੁਣਾਉਣਗੇ ਅਤੇ ਆਮ ਜ਼ਿੰਦਗੀ ਦੇ ਨਾਲ ਜੋ ਵਾਪਰ ਰਿਹਾ ਹੈ ਉਹਦੀਆਂ ਤੇ ਬਹੁਤ ਕਥਾ ਸੁਣਾਉਂਦੇ ਨੇ, ਪਰ ਪਰਮਾਤਮਾ ਦੇ ਨਾਂ ਦੀ ਕਥਾ ਸੁਣਾਉਣ ਵਾਲੇ ਵੀ ਘੱਟ ਨੇ ਅਤੇ ਸੁਣਨ ਵਾਲੇ ਵੀ ਘੱਟ ਨੇ। ਬਹੁਤ ਵਿਰਲੇ ਨੇ ਜੋ ਪਰਮਾਤਮਾ ਦੇ ਨਾਮ ਦੀ ਕਥਾ ਸੁਣਨੀ ਚਾਹੁੰਦੇ ਨੇ, ਗੁਰਬਾਣੀ ਦੀ ਕਥਾ ਸੁਣਨੀ ਚਾਹੁੰਦੇ ਨੇ। ਇਹ ਮਤਲਬ ਉਹਨਾਂ ਦੇ ਵੀ ਵੱਸ ਨਹੀਂ, ਜਿੱਧਰ ਜਿੱਧਰ ਕਿਸੇ ਨੂੰ ਜੀਵ ਨੂੰ ਪਰਮਾਤਮਾ ਨੇ ਲਾਇਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਜੋ ਸਾਹਿਬ ਕਾ ਸੇਵ ਬਿਰਾਨੀ, ਐਸੇ ਗੁਣ ਹੈ ਅਸਾਧਿਓ ਪ੍ਰਾਣੀ। ਕਹਿੰਦੇ ਜੀਵ ਨੂੰ ਜਿਹੜੀਆਂ ਦਾਤਾਂ ਨੇ ਉਹ ਤਾਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਨੇ, ਪਰ ਜੀਵ ਨੌਕਰੀ ਕਿਸੇ ਹੋਰ ਦੀ ਕਰਦਾ, ਨੌਕਰੀ ਤੇ ਮਾਇਆ ਦੀ ਕਰਦਾ ਨਾ। ਕਹਿੰਦੇ ਫਿਰ ਇਸ ਇਸ ਤਰ੍ਹਾਂ ਦੇ ਵਿਕਾਰ ਚਿੰਬੜੇ ਹੋਏ ਨੇ ਜੀਵ ਨੂੰ। ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨ ਆਵੈ ਸੋ ਫਿਰ ਫਿਰ ਮੰਗੀ। ਜਿਹੜਾ ਤਾਂ ਪਰਮਾਤਮਾ ਕਹਿੰਦੇ ਸਦਾ ਦਾ ਸਾਥੀ ਆ, ਜਿਹੜਾ ਪਰਮਾਤਮਾ ਦਾ ਨਾਮ ਸਦਾ ਦਾ ਸਾਥੀ ਆ, ਉਹਦੇ ਤੋਂ ਤਾਂ ਕਹਿੰਦੇ ਓਹਲਾ ਰੱਖਦਾ, ਪਰ ਜਿਹੜੀਆਂ ਵਸਤਾਂ ਕੰਮ ਨਹੀਂ ਆਉਂਦੀਆਂ ਉਹ ਵਾਰ-ਵਾਰ ਉਹਨਾਂ ਦੀ ਮੰਗ ਕਰਦਾ। ਕਹੋ ਨਾਨਕ ਪ੍ਰਭ ਦੀਨ ਦਿਆਲਾ, ਜਿਉ ਪਾਵੈ ਤਿਉ ਕਰ ਪ੍ਰਤਪਾਲਾ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਹੇ ਦੀਨਾਂ ਦੇ ਦਿਆਲ ਹੋਣ ਵਾਲੇ ਪਰਮਾਤਮਾ ਜੀ, ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗਦਾ ਆਪਣੇ ਜੀਵਾਂ ਦੀ ਵਿਕਾਰਾਂ ਤੋਂ, ਮਾਇਆ ਤੋਂ ਰੱਖਿਆ ਕਰੋ। ਕਹਿੰਦੇ ਤੁਸੀਂ ਹੀ ਇਹਨਾਂ ਦੇ ਰਾਖੇ ਹੋ, ਤੁਸੀਂ ਹੀ ਜੀਵਾਂ ਨੂੰ ਇਹਨਾਂ ਵਿਕਾਰਾਂ ਚੋਂ ਕੱਢ ਲਓ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਪਰਮੇਸ਼ਰ ਜੀ, ਸਤਿਗੁਰੂ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।